ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਗੰਢ ਟਾਂਕਾ, ਜਿਹਨੂੰ ਕਿ ਅਸੀਂ ਗੰਢ ਦੇ ਡਿਜ਼ਾਈਨ ਦੇ ਨਾਲ ਕੋਈ ਵੀ ਇਹਦਾ ਜਿਹੜਾ ਫਲਾਵਰ ਬਣਾ ਸਕਦੇ ਹਾਂ। ਤੁਸੀਂ ਸੂਟ ਕੱਢ ਲਓ, ਤੁਸੀਂ ਕੋਈ ਵੀ ਚੀਜ਼ ਕੱਢ ਲਓ ਘਰ ਦੇ ਵਿੱਚ, ਹਨਾ, ਕੁਸ਼ਨ ਵੀ ਕੱਢ ਲਓ, ਕਵਰ ਵੀ, ਕੁਛ ਵੀ, ਕਿਤੇ ਵੀ ਡਿਜ਼ਾਈਨ ਪਾ ਸਕਦੇ ਹੋ। ਤੇ ਮੇਰਾ ਮਕਸਦ ਆ ਕਿ ਤੁਹਾਨੂੰ ਟਾਂਕਾ ਦੱਸਣਾ, ਤੇ ਇਸ ਲਈ ਮੈਂ ਤੁਹਾਡੇ ਵਾਸਤੇ ਅੱਜ ਲੈ ਕੇ ਆਈ ਹਾਂ, ਮਤਲਬ ਜਿਹੜਾ ਗੰਢ ਸਟਿਚ ਉਹ ਦੱਸਾਂਗੇ ਅਸੀਂ ਤੁਹਾਨੂੰ। ਤੇ ਮੈਂ ਹਲਕੀ ਜਿਹੀ ਅੰਬੀ ਬਣਾ ਕੇ ਡਰਾਅ ਕਰ ਲਈ ਹੋਈ ਹੈ, ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜਾ ਹੈਗਾ ਆ ਗੰਢ ਟਾਂਕਾ ਉਹ ਅਸੀਂ ਕਿਵੇਂ ਪਾਣਾ ਆ। ਬਹੁਤ ਹੀ ਈਜ਼ੀ ਹੈ ਵੀ। ਇਸ ਤਰ੍ਹਾਂ ਮੈਂ ਸੂਈ ਨੂੰ ਮਤਲਬ ਕੱਢ ਲਿਆ ਹੈਗਾ ਆ। ਮੈਕਸ ਨੋ, ਚਲੋ ਪਿੱਛੇ ਹਟੋ, ਥੱਪੜ ਪੈਣਾ, ਤੂੰ ਸਿੱਖਣਾ ਆ, ਤੂੰ ਕੀ ਕਰਨਾ ਦੱਸੋ। ਇਸ ਤਰ੍ਹਾਂ ਲੈਣਾ ਅਸੀਂ ਇਹਨੂੰ ਤੇ ਅਸੀਂ ਇਹਨੂੰ ਇਸ ਤਰ੍ਹਾਂ ਕਰ ਲਵਾਂਗੇ ਜੀ। ਇਸ ਤਰ੍ਹਾਂ ਕਰਕੇ ਇਹਨੂੰ ਅਸੀਂ ਫਿਰ ਇੱਧਰ ਦੀ ਕੱਢਣਾ ਆ, ਫਿਰ ਅਸੀਂ ਇਹਨੂੰ ਉੱਪਰ ਦੀ ਕੱਢ ਲਾਂਗੇ। ਤੇ ਇਹ ਹੋ ਗਿਆ ਜੀ ਸਾਡਾ ਗੰਢ ਟਾਂਕਾ, ਠੀਕ ਹੈ ਜੀ। ਤੇ ਅੱਗੇ ਵੀ ਅਸੀਂ ਬਸ ਇਸ ਤਰ੍ਹਾਂ ਹੀ ਇਹਨੂੰ ਲੈ ਕੇ ਜਾਣਾ ਤੇ ਫੈਬਰਿਕ ਦਾ ਇੰਨਾ ਕੁ ਅਸੀਂ ਸਪੇਸ ਦੇਣਾ ਹੈ ਤੇ ਇੰਨਾ ਕੁ ਅਸੀਂ ਉੱਪਰੋਂ ਨੀਡਲ ਦੇ ਨਾਲ ਚੱਕਣਾ ਆ। ਤੇ ਬਹੁਤ ਹੀ ਈਜ਼ੀ ਹੈ, ਕੋਈ ਵੀ ਇਹਨੂੰ ਕੱਢ ਸਕਦਾ ਆ। ਸਾਡੀਆਂ ਪੁਰਾਣੀਆਂ ਮਾਵਾਂ ਨੂੰ ਤਾਂ ਸਾਰਾ ਕੁਝ ਹੀ ਆਉਂਦਾ ਆ, ਵੈਸੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਨਹੀਂ ਪਤਾ ਹੈਗਾ। ਇਸ ਤਰ੍ਹਾਂ ਬਸ ਅਸੀਂ ਕਰ ਲੈਣਾ ਹੈ ਸਾਰਾ ਹੀ। ਹਾਂਜੀ, ਦੇਖੋ ਜੀ, ਬਹੁਤ ਹੀ ਪਿਆਰਾ, ਜਿੱਦਾਂ ਨਾ ਮੋਤੀ ਲੱਗੇ ਹੁੰਦੇ ਆ ਜੀ ਥੋੜ੍ਹੇ ਥੋੜ੍ਹੀ ਸਪੇਸ ਤੇ, ਹਨਾ, ਇੰਨਾ ਜ਼ਿਆਦਾ ਪਿਆਰਾ ਇਹ ਜਿਹੜਾ ਹੈਗਾ ਆ ਟਾਂਕਾ, ਬਹੁਤ ਹੀ ਪਿਆਰਾ ਆ। ਤੇ ਤੁਸੀਂ ਸਿਰਫ ਇੰਨਾ ਕੁ ਹੀ ਇੱਥੋਂ ਸਪੇਸ ਦੇਣੀ ਹੈ ਤੇ ਇੱਥੋਂ ਤੁਸੀਂ ਫੈਬਰਿਕ ਚੱਕਣਾ ਆ ਤੇ ਫਿਰ ਤੁਸੀਂ ਨੀਚੇ ਤੋਂ ਇਸ ਤਰ੍ਹਾਂ ਲੈਣਾ ਥ੍ਰੈਡ ਨੂੰ। ਤੇ ਇਹ ਹੈਗਾ ਆ ਆਪਣਾ ਐਂਕਰ ਵਰਕ ਦੇ ਨਾਲ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਨੀਡਲ ਦੇ ਨਾਲ, ਬਹੁਤ ਹੀ ਜ਼ਿਆਦਾ ਈਜ਼ੀ ਹੈ ਤੇ ਬਹੁਤ ਹੀ ਪਿਆਰਾ ਮੋਤੀਆਂ ਵਰਗਾ ਡਿਜ਼ਾਈਨ ਜਿਹੜਾ ਆ ਬਣ ਕੇ ਸਾਡਾ ਰੈਡੀ ਹੋਣਾ ਆ। ਜਿੱਥੋਂ ਤੁਹਾਨੂੰ ਲੱਗੇ ਕਿ ਲੂਜ਼ ਹੋ ਰਿਹਾ ਆ, ਉੱਥੋਂ ਤੁਸੀਂ ਇਹਨੂੰ ਹਲਕਾ ਟਾਈਟ ਕਰ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹਨੂੰ ਕੱਢ ਲੈਣਾ ਹੈ।
ਇਹਨੂੰ ਅਸੀਂ ਅੱਗਿਓਂ ਸਿੰਪਲ ਇੱਦਾਂ ਥ੍ਰੈਡ ਲੈਣਾ, ਥੋੜ੍ਹਾ ਥੋੜ੍ਹਾ ਫੈਬਰਿਕ ਲੈ ਕੇ ਨਾ, ਤੇ ਇਸ ਤਰ੍ਹਾਂ ਹੀ ਅਸੀਂ ਸਿੰਪਲ ਜਿਹਾ ਹੀ ਇਹਨੂੰ ਟਾਂਕਾ ਜਿਹੜਾ ਦੇ ਦੇਣਾ ਆ, ਕਿਉਂਕਿ ਇਹ ਹੈਗਾ ਰਾਊਂਡ ਸ਼ੇਪ 'ਚ ਅੱਗੇ ਤੇ ਇੱਥੇ ਥੋੜ੍ਹਾ ਮੁਸ਼ਕਲ ਹੋ ਰਿਹਾ ਸੀਗਾ। ਇੱਥੇ ਗੰਢ ਜਿਹੜਾ ਹੈਗਾ ਆ ਸਾਡਾ ਟਾਂਕਾ ਆ, ਉਹ ਅਸੀਂ ਨਹੀਂ ਦੇਵਾਂਗੇ। ਇੱਥੋਂ ਅਸੀਂ ਸਿੰਪਲ ਹੀ ਇਹਨੂੰ ਟਾਂਕਾ ਦੇਣਾ ਆ, ਜਿਹਦੇ ਨਾਲ ਸਾਡੀ ਫੁੱਲ ਗ੍ਰੇਸ ਆਣੀ ਹੈ ਫਿਰ ਵੀ ਇਸ ਤਰ੍ਹਾਂ। ਹਾਂਜੀ, ਹੁਣ ਅਸੀਂ ਜਿਹੜੀ ਹਾਫ ਸਾਡੀ ਅੰਬੀ ਰਹਿ ਗਈ ਸੀ, ਹੁਣ ਅਸੀਂ ਇਹਨੂੰ ਮਤਲਬ ਕੰਪਲੀਟ ਕਰ ਲਾਂਗੇ। ਇਸ ਤਰ੍ਹਾਂ ਅਸੀਂ ਨਾ ਲੈ ਲਿਆ ਹੋਇਆ ਜੀ, ਡਬਲ ਥ੍ਰੈਡ ਲੈਣਾ ਆ। ਅਸੀਂ ਇਸ ਤਰ੍ਹਾਂ ਲੈ ਲਿਆ ਹੋਇਆ ਜੀ ਡਬਲ ਥ੍ਰੈਡ, ਦੇਖ ਦੇਖ ਸਕਦੇ ਤੁਸੀਂ। ਤੇ ਇੱਥੇ ਅਸੀਂ ਹੁਣ ਕਰਨਾ ਹੈਗਾ ਜੀ ਮਤਲਬ ਜਿਹੜਾ ਸੰਗਲੀ ਟਾਂਕਾ ਹੁੰਦਾ ਨਾ, ਬਸ ਉਹੀ ਕਰਨਾ ਹੈ ਇਸ ਤਰ੍ਹਾਂ। ਇਹਦੇ ਨਾਲ ਕੀ ਮੋਟਾ ਜਿਹਾ ਬਣੇਗਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਬਣਨਾ ਹੈ। ਤੇ ਇਦਾਂ ਹੀ ਸੰਗਲੀ ਨੂੰ ਅਸੀਂ ਸੰਗਲੀ ਦੇ ਵਿੱਚੋਂ ਹੀ ਲਈ ਜਾਣਾ ਆ, ਇਹ ਇਸ ਤਰ੍ਹਾਂ ਕਰਕੇ, ਤੇ ਬਹੁਤ ਹੀ ਵਧੀਆ ਸਾਡੀ ਜਿਹੜੀ ਅੰਬੀ ਆ ਬਣ ਕੇ ਤਿਆਰ ਹੋਣੀ ਆ ਇਸ ਤਰ੍ਹਾਂ। ਦੇਖੋ ਕਿੰਨਾ ਪਿਆਰਾ ਸੰਗਲ ਬਣਦਾ ਪਿਆ। ਵਿੱਚੋਂ ਇਸ ਤਰ੍ਹਾਂ ਲਈਏ ਇਹਨੂੰ ਤੇ ਫਿਰ ਹੋਰ ਵੀ ਜ਼ਿਆਦਾ ਵਧੀਆ ਬਣਦਾ ਹੈ ਜੀ। ਦੇਖੋ, ਅਸੀਂ ਇਸ ਤਰ੍ਹਾਂ ਸੰਗਲੀ ਦੇ ਵਿੱਚੋਂ ਦੀ ਕੱਢ ਰਹੇ ਹਾਂ ਤਾਂ ਕਿ ਜਿਹੜਾ ਸਾਡਾ ਸੰਗਲ ਆ ਵਧੀਆ ਤਰੀਕੇ ਦੇ ਨਾਲ ਬਣ ਸਕੇ। ਦੇਖ ਸਕਦੇ ਤੁਸੀਂ ਕਿੰਨਾ ਹੀ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਜਿੰਨਾ ਹੀ ਇੱਧਰ ਇਹ ਥੋੜਾ ਮੋਟਾ ਟਾਂਕਾ ਹੈ ਤੇ ਉਧਰ ਇਹ ਵੀ ਜਿਹੜਾ ਸੰਗਲੀ ਹੈਗਾ, ਇਹ ਵੀ ਬਹੁਤ ਹੀ ਵਧੀਆ ਹੈ ਜੀ। ਦੋਨੋਂ ਟਾਂਕੇ ਬਹੁਤ ਹੀ ਵਧੀਆ, ਸੰਗਲੀ ਟਾਂਕਾ ਵੀ ਤੇ ਗੰਢ ਟਾਂਕਾ ਵੀ, ਤੇ ਦੋਨੋਂ ਜਿਹੜੇ ਆ ਮੈਚ ਹੋ ਗਏ ਆ। ਬਾਕੀ ਤੁਸੀਂ ਥ੍ਰੈਡ ਦਾ ਕਲਰ ਜਿਹੜਾ ਉਹ ਤੁਹਾਡੀ ਪਸੰਦ ਦਾ ਆ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਫਿਲ ਕਰਾਂਗੇ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡਾ ਦਿਲ ਕਰੇ, ਇਸ ਤਰ੍ਹਾਂ ਕਰਕੇ। ਬਹੁਤ ਹੀ ਪਿਆਰਾ ਜਿਹਾ ਬੂਰ ਬਣਾਉਣਾ ਹੈ ਜੀ ਅਸੀਂ ਇਦਾਂ ਕਰਕੇ। ਤੇ ਅਸੀਂ ਹੁਣ ਫਿਰ ਇੱਧਰਲੀ ਸਾਈਡ ਬਣਾਵਾਂਗੇ। ਇਸ ਤਰ੍ਹਾਂ ਕਰਨਾ ਹੈ।
ਕਿਸੇ ਵੀ ਤੁਸੀਂ ਮਤਲਬ ਤਰੀਕੇ ਦੇ ਨਾਲ ਇਹਨੂੰ ਵਿੱਚੋਂ ਪੱਤੀ ਨੂੰ ਫੀਲ ਕਰ ਸਕਦੇ ਹੋ। ਤਰੀਕੇ ਤੁਹਾਨੂੰ ਮੈਂ ਦੱਸ ਦਿੱਤੇ ਆ, ਬਾਕੀ ਇਹ ਪਸੰਦ ਤੁਹਾਡੀ ਹੈ ਕਿ ਤੁਸੀਂ ਇਹਨੂੰ ਅੱਗਿਓਂ ਕਿੱਦਾਂ ਦੀ ਮਤਲਬ ਫੀਲ ਕਰਨਾ ਹੈ ਵਿੱਚੋਂ, ਕਿਉਂਕਿ ਮੈਂ ਟਾਂਕੇ ਦੱਸੇ ਆ, ਬਾਕੀ ਜਿਹੜਾ ਡਿਜ਼ਾਈਨ ਆ, ਜੋ ਵੀ ਚੋਇਸ ਆ ਉਹ ਤੁਹਾਡੀ ਹੈ। ਹਾਂਜੀ, ਦੇਖੋ ਜੀ ਕਿੰਨਾ ਪਿਆਰਾ ਜਿਹੜਾ ਡਿਜ਼ਾਈਨ ਆ ਬਣ ਕੇ ਤੇ ਤਿਆਰ ਹੈ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਕਿਸੇ ਵੀ ਤਰ੍ਹਾਂ ਤੁਸੀਂ ਕਿਤੇ ਵੀ ਇਹ ਜਿਹੜਾ ਡਿਜ਼ਾਈਨ ਪਾ ਸਕਦੇ ਹੋ। ਇਹਦੀ ਬੈਕ ਸਾਈਡ ਵੀ ਬਹੁਤ ਹੀ ਵਧੀਆ, ਦੇਖੋ ਸਫਾਈ ਆਈ ਹੈ ਤੇ ਫਰੰਟ ਤੇ ਵੀ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਟਾਂਕੇ ਦੇ ਨਾਲ, ਠੀਕ ਹੈ ਜੀ, ਨਵੇਂ ਡਿਜ਼ਾਈਨ ਦੇ ਨਾਲ।